ਮੈਂ ਦੱਸੇ ਹੋ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮੈਂ ਦੱਸੇ ਹੋ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮੈਂ ਦੱਸੇ ਹੋ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, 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 ਕਿਉ ਪ੍ਰਭੂ ਮਿਲਾਇਆ। ਮੈਂ ਦੱਸੇ ਹੋ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮੈਂ ਦੱਸੇ ਹੋ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਕਿਉ ਪ੍ਰਭੂ ਮਿਲਾਇਆ। ਮੈਂ ਦੱਸੇ ਹੋ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮੈਂ ਦੱਸੇ ਹੋ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ।
ਕੌਰ ਕਨੇਡਾ, ਪੁੱਤਰੀ ਸਰਦਾਰ ਗੁਰਦਰਸ਼ਨ ਸਿੰਘ ਜੈਲਦਾਰ ਪਰਿਵਾਰ ਵੱਲੋਂ ਕਾਰੋਬਾਰ ਦੀ ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ ਹੋਈ ਹੈ।
26ਵਾਂ ਅਖੰਡ ਪਾਠ ਬੀਬੀ ਭੁਪਿੰਦਰਪਾਲ ਕੌਰ ਕੈਨੇਡਾ, ਪੁੱਤਰੀ ਸਵਰਗਵਾਸੀ ਸਰਦਾਰ ਗੁਰਦਰਸ਼ਨ ਸਿੰਘ ਜੈਲਦਾਰ ਜੀ, ਇਸ ਪਰਿਵਾਰ ਵੱਲੋਂ ਹੋਈ ਹੈ। ਕਾਰੋਬਾਰ ਦੀ ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ। 27ਵਾਂ ਅਖੰਡ ਪਾਠ ਸਵਰਗਵਾਸੀ ਸਰਦਾਰ ਸੁਖਦੇਵ ਸਿੰਘ ਨੰਬਰਦਾਰ ਪੱਤੀ ਬਕਾਪੁਰ ਦੇ ਪਰਿਵਾਰ ਵੱਲੋਂ ਉਹਨਾਂ ਦੇ ਪੋਤਰੇ ਕਾਕਾ ਸੁਖਦੀਪ ਸਿੰਘ ਦੇ ਜਨਮ ਦੀ ਖੁਸ਼ੀ, ਪਰਿਵਾਰ ਦੀ ਤੰਦਰੁਸਤੀ, ਚੜ੍ਹਦੀ ਕਲਾ ਵਾਸਤੇ ਸੇਵਾ ਹੋਈ ਹੈ। 28ਵਾਂ ਅਖੰਡ ਪਾਠ ਸਰਦਾਰ ਇੰਦਰਜੀਤ ਸਿੰਘ ਸਨ of Sardar Sukhdev Singh ji ਪੱਤੀ ਰਾਮੋਵਾਲ ਵੱਲੋਂ ਅਰਦਾਸਾਂ ਬੇਨਤੀਆਂ ਕਰਦਿਆਂ ਮਨੋਕਾਮਨਾ ਪੂਰੀ ਹੋਵੇ, ਤੰਦਰੁਸਤੀ, ਚੜ੍ਹਦੀ ਕਲਾ ਵਾਸਤੇ ਪਰਿਵਾਰ ਵੱਲੋਂ ਸੇਵਾ ਹੋਈ ਹੈ ਜੀ। 29ਵਾਂ ਅਖੰਡ ਪਾਠ ਬੀਬੀ ਕਰਮਜੀਤ ਕੌਰ ਪੁੱਤਰੀ ਬੀਬੀ ਗੁਰਮੀਤ ਕੌਰ ਪੁੱਤਰੀ ਸਰਦਾਰ ਬਲਵੀਰ ਸਿੰਘ ਜੀ ਫੌਜੀ ਮਹਿਲਾਂ ਵਾਲੇ, ਕਰਮਜੀਤ ਕੌਰ ਦੀ ਤੰਦਰੁਸਤੀ ਵਾਸਤੇ ਮਹਾਂਪੁਰਖਾਂ ਦੀ ਯਾਦ ਵਿੱਚ ਪਰਿਵਾਰ ਵੱਲੋਂ ਸੇਵਾ ਹੋਈ ਹੈ। ਸਰਦਾਰ ਮਾਨ ਸਿੰਘ ਜੀ ਸਨ of Sardar Jaswant Singh ji ਸਾਂਗਿਆਂ ਦੇ ਪਰਿਵਾਰ ਵੱਲੋਂ ਦੇਸ਼ ਵਿਦੇਸ਼ ਵਿੱਚ ਪਰਿਵਾਰ ਦੀ ਤੰਦਰੁਸਤੀ, ਚੜ੍ਹਦੀ ਕਲਾ, ਦੋਹਤੇ ਪੋਤਰਿਆਂ ਦੀ ਦਾਤ ਬਖਸ਼ਿਸ਼ ਕਰੋ ਜੀ। ਅਰਦਾਸਾਂ ਬੇਨਤੀਆਂ ਕਰਦਿਆਂ 30ਵੇਂ ਅਖੰਡ ਪਾਠ ਦੀ ਸੇਵਾ ਹੋਈ। ਇਹ 30 ਸ੍ਰੀ ਅਖੰਡ ਪਾਠਾਂ ਦੇ ਅੱਜ ਭੋਗ ਪਾਏ ਗਏ, ਸੰਪੂਰਨਤਾ ਹੋਈ ਹੈ। ਇਸੇ ਤਰ੍ਹਾਂ ਇੱਕ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ ਹਨ। ਸਰਦਾਰ ਅਵਤਾਰ ਸਿੰਘ ਪ੍ਰਧਾਨ ਜੀ ਸਾਰੇ ਪਰਿਵਾਰ ਵੱਲੋਂ ਸ਼ਹੀਦ ਭਾਈ ਹਰਜਿੰਦਰ ਸਿੰਘ ਜੀ ਨੂੰ ਮਿੱਠੀ ਯਾਦ ਵਿੱਚ ਮਹਾਂਪੁਰਖਾਂ ਦੇ ਸਾਲਾਨਾ ਜੋੜ ਮੇਲੇ ਸਮੇਂ ਸ੍ਰੀ ਸਹਿਜ ਪਾਠ ਦੇ ਭੋਗ ਪਾਏ ਗਏ ਨੇ। ਕਿਰਪਾ ਕਰਕੇ ਗੁਰੂ ਘਰ ਦੀ ਬਖਸ਼ਿਸ਼ ਸਿਰੋਪਾਉ ਪ੍ਰਾਪਤ ਕਰੋ। ਜੇਕਰ ਕਿਸੇ ਪਰਿਵਾਰ ਦਾ ਸਿਰੋਪਾਉ ਲੈਣ ਵੱਲੋਂ ਅਜੇ ਰਹਿੰਦਾ ਹੈ, ਉਹ ਕਿਰਪਾ ਕਰਕੇ ਪਰਿਵਾਰਾਂ ਵੱਲੋਂ ਸ੍ਰੀ ਅਖੰਡ ਪਾਠਾਂ ਦੀ ਸੇਵਾ ਹੋਣੀ ਹੈ, ਉਹਨਾਂ ਦੇ ਨਾਮ ਦਾਸ ਵੱਲੋਂ ਅਨਾਉਂਸ ਕੀਤੇ ਜਾ ਰਹੇ ਨੇ। ਆਪ ਜੀ ਧਿਆਨ ਦੇ ਨਾਲ ਨਾਮ ਸਰਵਣ ਕਰ ਲਵੋ। ਜੇਕਰ ਲਿਖਣ ਵਿੱਚ ਕਿਸੇ ਤਰ੍ਹਾਂ ਦੀ ਕੋਈ ਗਲਤੀ ਹੋਵੇ ਤਾਂ ਆਪ ਸਰਦਾਰ ਚਰਨਜੀਤ ਸਿੰਘ ਜੀ ਭਿੰਦਾ ਡੈਰੀ ਵਾਲਾ ਦੀ ਲੜਕੀ ਮਨਦੀਪ ਕੌਰ ਨੂੰ ਕੈਨੇਡਾ ਵਿੱਚ PR ਮਿਲਣ ਦੀ ਖੁਸ਼ੀ, ਪਰਿਵਾਰ ਦੀ ਸੁੱਖ ਸ਼ਾਂਤੀ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। ਦੂਜਾ ਅਖੰਡ ਪਾਠ ਬੀਬੀ ਨਛੱਤਰ ਕੌਰ ਪਤਨੀ ਸਰਦਾਰ ਰਾਜਿੰਦਰ ਸਿੰਘ ਗਰੇਵਾਲ ਪਿੰਡ ਬੁਰਜ ਹਰੀ ਸਿੰਘ ਵਾਲਾ ਕੈਨੇਡਾ ਵਾਸੀ ਵੱਲੋਂ ਪਰਿਵਾਰ ਦੀ ਤੰਦਰੁਸਤੀ, ਚੜ੍ਹਦੀ ਕਲਾ ਵਾਸਤੇ। ਤੀਜਾ ਅਖੰਡ ਪਾਠ ਸਰਦਾਰ ਕਰਮਦੀਪ ਸਿੰਘ ਸਨ of Sardar Rajinder Singh Grewal ਪਿੰਡ ਬੁਰਜ ਹਰੀ ਸਿੰਘ ਵਾਲਾ ਕੈਨੇਡਾ ਵਾਸੀ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ, ਕਾਰੋਬਾਰ ਦੀ ਤਰੱਕੀ ਵਾਸਤੇ ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। ਚੌਥਾ ਅਖੰਡ ਪਾਠ ਸਰਦਾਰ ਮੁਮਤਾਜ ਸਿੰਘ Son of Sardar Rajinder Singh Grewal, Canada ਵਾਸੀ, ਸੁਖ ਸ਼ਾਂਤੀ ਅਤੇ ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। ਪੰਜਵਾਂ ਅਖੰਡ ਪਾਠ ਬੀਬੀ ਪਵਨਜੀਤ ਕੌਰ, ਪਤਨੀ ਸਰਦਾਰ ਰੁਪਿੰਦਰ ਸਿੰਘ ਗਿੱਲ, ਮੋਗਾ ਵਾਸੀ, ਮੋਗਾ ਕੈਨੇਡਾ ਵਾਸੀ ਪਰਿਵਾਰ ਵੱਲੋਂ ਪਰਿਵਾਰ ਦੀ ਚੜ੍ਹਦੀ। ਛੇਵਾਂ ਅਖੰਡ ਪਾਠ ਬੀਬੀ ਰੀਤ ਕੌਰ, ਬੀਬੀ ਅਮਾਨਤ ਕੌਰ ਅਤੇ ਕਾਕਾ ਕਬੀਰ ਸਿੰਘ, ਕੈਨੇਡਾ ਵਾਸੀ ਬੱਚਿਆਂ ਵੱਲੋਂ ਆਪਣੀ ਪੜ੍ਹਾਈ ਵਿੱਚ ਸਫਲਤਾ, ਸੁੱਖ ਸ਼ਾਂਤੀ, ਚੜ੍ਹਦੀ ਕਲਾ ਤੇ ਮਹਾਂਪੁਰਖਾਂ ਚੜ੍ਹਦੀ ਕਲਾ ਤੇ ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। ਅੱਠਵਾਂ ਅਖੰਡ ਪਾਠ ਸਰਦਾਰ ਅੰਮ੍ਰਿਤਪਾਲ ਸਿੰਘ ਗਰੇਵਾਲ ਅਤੇ ਬੀਬੀ ਚੰਦਨਦੀਪ ਕੌਰ, ਕੈਨੇਡਾ ਵਾਸੀ ਪਰਿਵਾਰ ਦੀ ਤੰਦਰੁਸਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। ਨੌਵਾਂ ਅਖੰਡ ਪਾਠ ਸਰਦਾਰ ਨਿਮਰਦੀਪ ਸਿੰਘ ਦੇ PR ਹੋਣ ਤੇ ਮਾਤਾ ਹਰਜਿੰਦਰ ਕੌਰ ਅਤੇ ਪਿਤਾ ਹਰਜੀਤ ਸਿੰਘ ਵੱਲੋਂ ਖੁਸ਼ੀ ਵਿੱਚ ਸੁਪੁੱਤਰ ਬੀਬੀ ਸਵਰਨਜੀਤ ਕੌਰ ਵਿਰਕ, ਪਿੰਡ ਵਿਰਕਾਂ ਵੱਲੋਂ ਪਰਿਵਾਰ ਦੀ ਤੰਦਰੁਸਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 11ਵਾਂ ਅਖੰਡ ਪਾਠ ਸਰਦਾਰ ਜਤਿੰਦਰਪਾਲ ਸਿੰਘ ਸਰਪੰਚ, ਪਿੰਡ ਸਖੀਪੁਰਾ ਸਿੱਧਵਾਂ ਬੇਟ ਵੱਲੋਂ ਵਿਦੇਸ਼ ਵਿੱਚ ਬੱਚਿਆਂ ਦੀ, ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 12ਵਾਂ ਅਖੰਡ ਪਾਠ ਬੀਬੀ ਨਵਦੀਪ ਕੌਰ ਕੈਨੇਡਾ, ਪੁੱਤਰੀ ਸਰਦਾਰ ਗੁਰਜੀਤ ਸਿੰਘ ਨਿੱਝਰ, ਪੱਤੀ ਬਖਾਪੁਰ ਵੱਲੋਂ ਕਿਰਤ ਕਮਾਈ ਵਿੱਚੋਂ ਸੁੱਖ ਸ਼ਾਂਤੀ, ਚੜ੍ਹਦੀ ਕਲਾ ਤੇ ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 13ਵਾਂ ਅਖੰਡ ਪਾਠ ਬੀਬੀ ਰਾਜਵਿੰਦਰ ਕੌਰ, ਪਤਨੀ ਸਰਦਾਰ ਚਰਨਜੀਤ ਸਿੰਘ, ਉਹਨਾਂ ਦਾ ਬੇਟਾ ਕਾਕਾ ਗੁਰਨ ਪਾਠ ਬੀਬੀ ਰਾਜਿੰਦਰ ਕੌਰ, ਪੁੱਤਰੀ ਸਵਰਗਵਾਸੀ ਸਰਦਾਰ ਗੁਰਨਾਮ ਸਿੰਘ ਜੀ ਕਾਨੇ ਕੇ, ਪਤੀ ਬਖਾਪੁਰ, ਸਾਰੇ ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 16ਵਾਂ ਅਖੰਡ ਪਾਠ ਸਰਦਾਰ ਜਸਕਰਨ ਸਿੰਘ ਜੀ son of Sardar Naseeb Singh ji ਅਤੇ ਸਰਦਾਰ ਗੁਰਜੰਟ ਸਿੰਘ ਜੀ son of Sardar Bakhshish Singh ji, ਬੱਚਿਆਂ ਦੇ ਕੈਨੇਡਾ ਜਾਣ ਦੀ ਖੁਸ਼ੀ, ਪਰਿਵਾਰ ਦੀ ਸੁੱਖ ਸ਼ਾਂਤੀ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 17ਵਾਂ ਅਖੰਡ ਪਾਠ ਬੀਬੀ ਵੀਰਪਾਲ ਕੌਰ ਅਤੇ ਬੀਬੀ ਸੁਖਦੀਪ ਕੌਰ, ਪੁੱਤਰੀਆਂ ਸਰਦਾਰ ਰਣਜੀਤ ਸਿੰਘ ਭੱਚੂ ਵੱਲੋਂ ਕੈਨੇਡਾ ਜਾਣ ਦੀ ਖੁਸ਼ੀ, ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 18ਵਾਂ ਅਖੰਡ ਪਾਠ ਕਾਕਾ ਗੁਰਮਾਨ ਸਿੰਘ, ਪੁੱਤਰ ਸਰਦਾਰ ਗੁਰਪ੍ਰੀਤ ਸਿੰਘ, ਪਤੀ ਬਖਾਪੁਰ ਵੱਲੋਂ ਗੁਰਮਾਨ ਸਿੰਘ ਦੇ ਜਨਮ ਦੀ ਖੁਸ਼ੀ, ਪਰਿਵਾਰ ਦੀ ਤੰਦਰੁਸਤੀ ਅਤੇ ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 19ਵਾਂ ਅਖੰਡ ਪਾਠ ਸਰਦਾਰ ਰਾਜਿੰਦਰ ਸਿੰਘ ਰੋਡਾ son of Sardar Darshan Singh Roda ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ ਤੇ ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 20ਵਾਂ ਅਖੰਡ ਪਾਠ ਸਰਦਾਰ ਅਮਨਦੀਪ ਸਿੰਘ son of Sardar Kirpal Singh Sidhu, ਪਿੰਡ ਦਾਨੂਵਾਲਾ, USA ਵਾਸੀ ਪਰਿਵਾਰ ਵੱਲੋਂ ਬੱਚਿਆਂ ਦੇ ਵਿਦੇਸ਼ ਜਾਣ ਦਾ ਕਾਰਜ ਸਫਲ ਕਰੋ, ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 21ਵਾਂ ਅਖੰਡ ਪਾਠ ਸਰਦਾਰ ਜਸਪਿੰਦਰ ਸਿੰਘ ਬੁੱਟਰ ਸਨ of Sardar Jarnail Singh Buttar, ਪਿੰਡ ਕੋਕਰੀ ਬੁੱਟਰਾਂ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ, ਕਾਰੋਬਾਰ ਦੀ ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 22ਵਾਂ ਅਖੰਡ ਪਾਠ ਬੀਬੀ ਮਨਦੀਪ ਕੌਰ ਪਤਨੀ ਸਰਦਾਰ ਹਰਜੀਤ ਸਿੰਘ, ਪਿੰਡ ਡਾਂਗੋਂ, ਕੈਨੇਡਾ ਵਾਸੀ ਪਰਿਵਾਰ ਵੱਲੋਂ ਤੰਦਰੁਸਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 23ਵਾਂ ਅਖੰਡ ਪਾਠ ਗੁਪਤ ਹੈ, ਪਰਮੇਸ਼ਰ ਨਾਮ ਜਾਣੀ ਜਾਣ ਹਨ, ਪਰਿਵਾਰ ਦੀ ਤੰਦਰੁਸਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 24ਵਾਂ ਅਖੰਡ ਪਾਠ ਸਰਦਾਰ ਮਨਪ੍ਰੀਤ ਸਿੰਘ ਸਨ of Sardar Swaran Singh ji ਮਹਿਲਾਂ ਵਾਲੇ, ਵਿਦੇਸ਼ ਜਾਣ ਦੀ ਖੁਸ਼ੀ, ਪਰਿਵਾਰ ਦੀ ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 25ਵਾਂ ਅਖੰਡ ਪਾਠ ਸਵਰਗਵਾਸੀ ਸਰਦਾਰ ਸੋਹਣ ਸਿੰਘ ਜੀ ਪੱਤੀ ਨੰਦਾ ਜੀ ਸਾਰੇ ਪਰਿਵਾਰ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 26ਵਾਂ ਅਖੰਡ ਪਾਠ ਸਰਦਾਰ ਭਜਨ ਸਿੰਘ ਜੀ ਰਵਿਦਾਸੀਆ ਸਿੱਖ ਦੀ ਲੜਕੀ ਬੀਬੀ ਰੀਨਾ ਰਤੂ ਦਾ ਯੂਕੇ ਵਿੱਚ ਵਿਆਹ ਕਾਰਜ ਹੋਇਆ ਹੈ। ਆਪ ਜੀ ਦਾ ਸ਼ੁਕਰਾਨਾ ਕਰਦੇ ਹੋਏ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 27ਵਾਂ ਅਖੰਡ ਪਾਠ ਗੁਪਤ ਹੈ, ਪਰਿਵਾਰ ਦੇ ਨਾਮ ਸਤਿਗੁਰੂ ਜੀ ਜਾਣੀ ਜਾਣ ਹਨ, ਪਰਿਵਾਰ ਦੀ ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 28ਵਾਂ ਅਖੰਡ ਪਾਠ Sardar Hardeep Singh Australia son of Sardar Veer Singh ji, Australia ਵਿੱਚ PR ਮਿਲ ਜਾਵੇ, ਕਾਰਜ ਰਸ ਹੋਣ, ਪਰਿਵਾਰ ਦੀ ਤੰਦਰੁਸਤੀ, ਸੁੱਖ ਸ਼ਾਂਤੀ। ਕੁਲਦੀਪ ਸਿੰਘ ਦੇ ਘਰ ਪੁੱਤਰੀ ਰਬਾਬ ਕੌਰ ਦੇ ਜਨਮ ਦੀ ਖੁਸ਼ੀ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 29ਵਾਂ ਅਖੰਡ ਪਾਠ ਸਰਦਾਰ ਅੰਗਰੇਜ਼ ਸਿੰਘ ਸਨ of ਸਵਰਗਵਾਸੀ ਸਰਦਾਰ ਅਜਮੇਰ ਸਿੰਘ ਜੀ ਮਾਣੀਏ ਪੱਤੀ ਰਾਮੂਵਾਲ ਪਰਿਵਾਰ ਵੱਲੋਂ ਤੰਦਰੁਸਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 30ਵਾਂ ਅਖੰਡ ਪਾਠ ਬੀਬੀ ਹਰਵਿੰਦਰ ਕੌਰ ਪੁੱਤਰੀ ਸਰਦਾਰ ਅਜਮੇਰ ਸਿੰਘ ਮਾਣੀਏ ਪਿੰਡ ਜੀਤਾ ਵੱਲੋਂ ਪਰਿਵਾਰ ਦੀ ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 31ਵਾਂ ਅਖੰਡ ਪਾਠ ਮਾਈਆਂ ਦੀ ਸੰਗਤ ਪੱਤੀ ਬਖਾਪੁਰ ਵੱਲੋਂ ਸਾਰੇ ਨਗਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 32ਵਾਂ ਅਖੰਡ ਪਾਠ ਸਰਦਾਰ ਸੁਖਦੇਵ ਸਿੰਘ ਸਨ of ਸਵਰਗਵਾਸੀ ਸਰਦਾਰ ਹਰਬੰਸ ਸਿੰਘ ਜੀ ਬਾਜਾਂ ਵਾਲੇ ਪੱਤੀ ਬਖਾਪੁਰ ਤੋਂ ਪਰਿਵਾਰ ਦੀ ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ। 33ਵਾਂ ਅਖੰਡ ਪਾਠ ਬੀਬੀ ਬਲਜੀਤ ਕੌਰ ਪਤਨੀ ਸਰਦਾਰ ਹਰਜਿੰਦਰ ਸਿੰਘ ਪਿੰਡ ਛੀਨੀਵਾਲਾ ਬਰਨਾਲਾ ਵੱਲੋਂ ਪਰਿਵਾਰ ਦੀ ਸੁੱਖ ਸ਼ਾਂਤੀ, ਚੜ੍ਹਦੀ ਕਲਾ, ਮਹਾਂਪੁਰਖਾਂ ਦੀ ਯਾਦ ਵਿੱਚ ਸੇਵਾ।
ਇਹ 33 ਸ੍ਰੀ ਅਖੰਡ ਪਾਠ ਸਮੇਤ ਸ੍ਰੀ ਜਪਜੀ ਸਾਹਿਬ ਜੀ ਦੇ ਅੱਜ ਦੂਸਰੀ ਲੜੀ ਦੇ ਵਿੱਚ ਪ੍ਰਾਰੰਭ ਹੋ ਰਹੇ ਹਨ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਇਹਨਾਂ ਸਾਰੇ ਪਰਿਵਾਰਾਂ ਦੀ ਸੇਵਾ ਪ੍ਰਵਾਨ ਕਰਨ, ਸ਼ੁਭ ਮਨੋਕਾਮਨਾ ਭਾਵਨਾ ਪੂਰੀਆਂ ਕਰਨ, ਦੇਸਾਂ ਪ੍ਰਦੇਸਾਂ ਵਿੱਚ ਅੰਗ ਸੰਗ ਸਹਾਈ ਹੋਣ, ਨਾਮ ਬਾਣੀ ਦੀਆਂ ਦਾਤਾਂ ਬਖਸ਼ਿਸ਼ ਕਰਨ। ਆਪ ਜੀ ਸਾਰੀ ਸੰਗਤ ਦੀ ਹਾਜ਼ਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਆਪਣੇ ਦਰ ਘਰ ਦੇ ਵਿੱਚ ਪ੍ਰਵਾਨ ਕਰਨ। ਸੋ ਆਪ ਜੀ ਜਿੰਨੇ ਮਾਈ ਭਾਈ ਸੰਗਤ ਰੂਪ ਵਿੱਚ ਮਹਾਂਪੁਰਖਾਂ ਦੇ ਸਾਲਾਨਾ ਜੋੜ ਮੇਲੇ ਦੇ ਪਹਿਲੀ ਲੜੀ ਦੇ ਸ਼੍ਰੀ ਅਖੰਡ ਪਾਠਾਂ ਦੀ ਆਪ ਜੀ ਸਾਰੀ ਸੰਗਤ ਦਾ, ਸ਼੍ਰੀ ਅਖੰਡ ਪਾਠ ਦੀ ਸੇਵਾ ਕਰਵਾਉਣ ਵਾਲੇ ਪਰਿਵਾਰਾਂ ਦਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਗੁਰੂ ਘਰ ਦੇ ਸੇਵਾਦਾਰਾਂ ਵੱਲੋਂ ਬਹੁਤ ਬਹੁਤ ਧੰਨਵਾਦ। ਸਭ ਨੂੰ ਜੀ ਆਇਆਂ ਨੂੰ। ਸੱਚੇ ਪਾਤਸ਼ਾਹ ਆਪ ਜੀ ਦੀ ਸੇਵਾ ਪ੍ਰਵਾਨ ਕਰਨ, ਨਾਮ ਬਾਣੀ ਦੀਆਂ ਦਾਤਾਂ ਬਖਸ਼ਣ, ਸ਼ੁਭ ਭਾਵਨਾਵਾਂ ਪੂਰੀਆਂ ਕਰਨ। ਹੁਣ ਕੜਾਹ ਪ੍ਰਸ਼ਾਦ ਦੀ ਦੇਗ ਵਰਤੇਗੀ, ਉਪਰੰਤ ਗੁਰੂ ਕੇ ਲੰਗਰ ਵਿੱਚ ਪ੍ਰਸ਼ਾਦਾ ਜਲ ਪਾਣੀ ਤਿਆਰ ਹੈ। ਸਾਰੀ ਸੰਗਤ ਨੂੰ ਨਿਮਰਤਾ ਸਹਿਤ ਬੇਨਤੀ ਹੈ ਜੀ, ਕੜਾਹ ਪ੍ਰਸ਼ਾਦ ਦੀ ਦੇਗ ਲੈਣ ਤੋਂ ਬਾਅਦ ਗੁਰੂ ਕੇ ਲੰਗਰ ਵਿੱਚ ਆਪ ਜੀ ਨੇ ਪ੍ਰਸ਼ਾਦਾ ਜਲ ਪਾਣੀ ਛਕਣ ਦੀ ਕਿਰਪਾਲਤਾ ਕਰਨੀ ਹੈ। ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਜੀ ਆਇਆਂ ਨੂੰ। 11:15 ਵਜੇ ਦੂਜੀ ਲੜੀ ਦੇ ਸ਼੍ਰੀ ਅਖੰਡ ਪਾਠ ਸਾਹਿਬ ਪ੍ਰਾਰੰਭ ਹੋਣਗੇ। ਆਪ ਜੀ ਨੇ ਇਸੇ ਤਰ੍ਹਾਂ ਗੁਰੂ ਦਰਬਾਰ ਵਿੱਚ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਦਰਬਾਰ ਦੀ ਹਾਜ਼ਰੀ ਭਰਦੇ ਹੋਏ ਤਨ ਮਨ ਧਨ ਦੇ ਨਾਲ ਸੇਵਾ ਕਰਦੇ ਰਹੀਏ। ਸਤਿਗੁਰੂ ਸੱਚੇ ਪਾਤਸ਼ਾਹ ਜੀ ਇਹ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਰੇਨ ਪਿਆਰੇ, ਹਮ ਸੰਤਨ ਕੀ ਸਰਨਾ। ਸੰਤ ਹਮਾਰੀ ਓਟ ਸਤਾਣੀ, ਸੰਤ ਹਮਾਰਾ ਗਹਿਣਾ। ਆਨੰਦ ਗੁਣੀ ਨਿਧਾਨ, ਗੁਰੂ ਗਰੀਬ ਨਿਵਾਜ, ਗਰੀਬ ਨਿਵਾਜ, ਗਰੀਬ ਨਿਵਾਜ। ਮੈਂ ਦੱਸੇ ਹੋ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ।
ਮੈਂ ਦਸਹੁ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮੈਂ ਦਸਹੁ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, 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 ਕਿਉ ਪ੍ਰਭੂ ਮਿਲਾਇਆ। ਮੈਂ ਦਸਹੁ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮੈਂ ਦਸਹੁ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮੈਂ ਦਸਹੁ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, ਕਿਉ ਪ੍ਰਭੂ ਮਿਲਾਇਆ। ਮੈਂ ਦਸਹੁ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ, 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 ਕਿਉ ਪ੍ਰਭੂ ਮਿਲਾਇਆ। ਮੈਂ ਦਸਹੁ ਮਾਰਗ ਸੰਤੋ, ਕਿਉ ਪ੍ਰਭੂ ਮਿਲਾਇਆ।